ਜਗਰਾਤਿਆਂ ‘ਚ ਗਾਉਣਾ ਬਹੁਤ ਵੱਡੀ ਗੱਲ ਹੈ।
ਹੂੰ ਹੂੰ
ਜਗਰਾਤਿਆਂ ‘ਚ ਗਾਉਣਾ ਮਾੜਾ ਮੋਟਾ ਬੰਦਾ ਨਹੀਂ ਗਾ ਸਕਦਾ।
ਹੂੰ ਹੂੰ
ਲੋਕਾਂ ਦੇ ਇਹ ਤਾਂ ਬਕਵਾਸ ਕਰਦੇ ਨੇ ਲੋਕ ਵੀ ਇਹ ਜਗਰਾਤਿਆਂ ਵਾਲਾ, ਇਹ ਫਲਾਨਾ।
ਹੂੰ ਹੂੰ।
ਜਗਰਾਤਿਆਂ ‘ਚ ਗਾਉਣਾ ਕਿਹੜਾ ਸੌਖਾ ਹੈ?
ਪਰ ਕਦੇ ਕਦੇ ਇਸ ਚੀਜ਼ ਨੂੰ ਲੈ ਕੇ ਹੁੰਦਾ ਵੀ ਜਦੋਂ ਅੱਗੇ ਤੁਸੀਂ ਇੰਨੀ ਸੁਰ ਸਾਧਨਾ ਕਰੀ ਹੈ, ਪਰ ਜਦੋਂ ਅੱਗੇ ਸਟੇਜਾਂ ਤੇ ਗਾ ਰਹੇ ਹੁੰਦੇ ਨੇ, ਉਹ ਬਿਲਕੁਲ ਬੇਸੁਰੇ ਹੁੰਦੇ ਨੇ, ਕਿਸੇ ਸੁਰ 'ਚ ਨਹੀਂ ਹੁੰਦੇ, ਫਿਰ ਉਦੋਂ ਬੈਠਿਆਂ ਨੂੰ ਮਹਿਸੂਸ ਹੁੰਦਾ ਵੀ ਯਾਰ ਉਹਨਾਂ ਨੂੰ ਅੱਜ 4 ਲੱਖ ਦਿੱਤਾ ਤੇ ਤੂੰ ਜਿਹੜਾ ਕੁਛ ਇੰਨੀ ਸਿੱਖ ਆ, ਤੈਨੂੰ ਅੱਜ ਲੱਖ।
ਨਹੀਂ, ਅੱਜ ਕੱਲ੍ਹ ਵੈਸੇ ਕਦਰ ਘੱਟ ਹੈ ਗਰਾਰੀਆਂ ਵਾਲਿਆਂ ਦੀ।
ਹੂੰ
ਮੈਂ ਵੀ ਜਦੋਂ ਤੁਸੀਂ ਮੇਰਾ ਕੋਈ ਸਟੇਜ ਪ੍ਰੋਗਰਾਮ ਦੇਖ ਲਿਓ, ਕੋਈ ਵਿਆਹ ਦਾ ਪ੍ਰੋਗਰਾਮ ਹੋਵੇ ਜਾਂ ਕੋਈ ਮੇਲਾ ਹੋਵੇ ਜਾਂ ਕੁਛ ਵੀ ਹੋਵੇ, ਮੈਂ ਉੱਥੇ ਬਹੁਤ ਘੱਟ ਕਲਾਕਾਰੀ ਜਾਂ ਕੋਈ ਬੰਦੇ ਕੋਈ ਨਾ, ਪਰ ਮੈਂ ਜਿੱਥੇ ਵੀ ਗਾਇਆ ਹੈ ਨਾ, ਮੇਰੀ ਆਦਤ ਇਹ ਹੈ ਵੀ ਮੈਨੂੰ ਲੋਕ ਤਾਂ ਇਸ ਕਰਕੇ ਸੱਦਦੇ ਆ ਵੀ ਇਹ ਬੰਦਾ ਯਾਰ ਨਾ ਵੀ ਇਹਨੂੰ ਜਿੱਥੇ ਮਰਜ਼ੀ ਫਿੱਟ ਕਰ ਦਿਓ।
ਹੂੰ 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 ਹੂੰ
ਠੀਕ ਹੈ। ਮੈਂ ਹੁਣ ਆਪਣੇ ਰਹੇ ਆ ਜਿੰਨੇ ਮੁੱਖ ਮੰਤਰੀ ਸਾਹਿਬ, ਪਹਿਲਾਂ ਆਪਣੇ ਸੁਖਬੀਰ ਬਾਦਲ ਜੀ ਸੀ, ਉਹ ਵੀ ਹੁਣ ਸਾਡੇ ਆਪਣੀ ਏਰੀਏ 'ਚ ਜਦੋਂ ਕੋਈ ਵੱਡਾ ਸਰਕਾਰੀ ਆਪਣਾ ਟਰੈਫਿਕ ਸਕੂਲ ਦਾ ਉਦਘਾਟਨ ਕੀਤਾ ਸੀ, ਸੁਖਬੀਰ ਬਾਦਲ ਸਾਹਿਬ ਦਾ ਹੀ ਪ੍ਰੋਗਰਾਮ ਮੈਂ ਲਾਇਆ।
ਹੂੰ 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 ਹੂੰ
ਉਹ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਰਹੇ ਆ ਮੁੱਖ ਮੰਤਰੀ, ਉਹ 2 ਦਿਨ ਦੀ ਰੈਲੀ 'ਤੇ ਆਏ ਸੀ ਆਪਣੇ ਫਰੀਦਕੋਟ, ਉਹ ਵੀ 2 ਦਿਨ ਮੈਂ ਪ੍ਰੋਗਰਾਮ ਕੀਤਾ।
ਹੂੰ। ਠੀਕ ਹੈ।
ਉਹ ਤੋਂ ਬਾਅਦ ਚੰਨੀ ਸਾਹਿਬ ਰਹੇ ਆ, ਮੇਰੇ ਹਿਸਾਬ ਨਾਲ ਕਿੰਨੇ ਟਾਈਮ ਰਹੇ ਉਹ?
5-6 ਮਹੀਨੇ, 2-3 ਕੁ ਮਹੀਨੇ ਰਹੇ ਆ।
ਹਾਂ, ਉਹ ਵੀ ਸਾਡੇ ਜਦੋਂ ਏਰੀਏ 'ਚ ਆਇਆ ਉਦੋਂ ਵੀ ਉੱਥੇ ਮੈਂ ਪ੍ਰੋਗਰਾਮ ਲਾਇਆ।
ਹੂੰ
ਹੁਣ CM ਆਏ ਆਪਣੇ ਭਗਵੰਤ ਮਾਨ ਜੀ, ਬਠਿੰਡੇ ਜਦੋਂ ਆਇਆ ਖੇਡਾਂ ਵਤਨ ਪੰਜਾਬ ਦੀ, ਉਹ ਵੀ ਮੈਂ ਲਾਇਆ।
ਹੂੰ
ਲੋਕ ਮੇਰੇ ਤੋਂ ਐਕਸੈਪਟ ਇਹ ਕਰਦੇ ਵੀ ਇਹ ਬੰਦਾ ਜਿੱਥੇ ਮਰਜ਼ੀ ਫਿੱਟ ਕਰ ਦਿਓ।
ਹੂੰ
ਇਹ ਨਹੀਂ ਵੀ ਮੈਂ ਜੇ ਮੰਨ ਲਓ ਜਾਗਰਣ 'ਚ ਜਾ ਵੜਿਆ ਤਾਂ ਮੈਂ ਉੱਥੇ ਉਹੋ ਜਿਹੇ ਗਾਣੇ ਗਾਈ ਜਾਣੇ ਆ, ਅਤੇ ਜੇ ਮੈਂ ਵਿਆਹ 'ਚ ਜਾ ਵੜਿਆ ਤਾਂ ਉੱਥੇ ਮੈਂ ਭੇਟਾਂ ਗਾਈ ਜਾਣੀਆਂ।
ਹੂੰ ਹੂੰ
ਮੇਰਾ ਸਿਸਟਮ ਹੈ, ਮੇਰਾ ਜਿਹੜਾ ਮੇਰਾ ਗਰੁੱਪ ਹੈ, ਮਿਊਜ਼ੀਕਲ ਗਰੁੱਪ ਹੈ, ਜੋ ਵੀ ਮੇਰਾ ਸਿਸਟਮ ਹੈ, ਜਿੱਥੇ ਅਸੀਂ ਜਾਂਦੇ ਹਾਂ ਅਸੀਂ ਉਹੋ ਜਿਹੇ ਬਣ ਜਾਂਦੇ ਹਾਂ।
ਹੂੰ
ਲੋਕਾਂ ਨੂੰ ਮੈਂ ਨਹੀਂ ਹੋਣ ਦਿੰਦੇ ਵੀ ਅਸੀਂ ਇਹ ਤਾਂ ਐਵੇਂ ਆਹ ਫਲਾਨਾ ਜਗਰਾਤਿਆਂ ਵਾਲਾ, ਇਹ ਤਾਂ ਐਵੇਂ ਗਲਤ ਗੱਲਾਂ।
ਹੂੰ
ਜਗਰਾਤਿਆਂ ‘ਚ ਗਾਉਣਾ ਬਹੁਤ ਵੱਡੀ ਗੱਲ ਹੈ।
ਹੂੰ ਹੂੰ
ਜਗਰਾਤਿਆਂ ‘ਚ ਗਾਉਣਾ ਮਾੜਾ ਮੋਟਾ ਬੰਦਾ ਨਹੀਂ ਗਾ ਸਕਦਾ।
ਹੂੰ
ਜਿਹਨੂੰ ਕੋਈ ਸੁਰ ਕਲਾਮ ਦਾ ਨਹੀਂ ਪਤਾ, ਉਹ ਜਾਗਰਣ 'ਚ ਕਿਵੇਂ ਗਾ ਲੂਗਾ?
ਹੂੰ
ਜਾਗਰਣ ਦੇ ਵਿੱਚ ਕਲਾ ਤੁਹਾਡੀ ਵੇਖੀ ਜਾਂਦੀ ਹੈ, ਤੁਹਾਡੀ ਕਲਾ ਨੇ ਅੱਗੇ ਆਉਣਾ।
ਹੂੰ ਹੂੰ।
ਹੁਣ ਭੇਟਾਂ ਕਈ ਐਸੀਆਂ ਐਸੀਆਂ ਸਰਦੂਲ ਸਾਹਿਬ ਦੀਆਂ ਕੈਸੀਆਂ ਤਰਜ਼ਾਂ ਨੇ, ਹੈ ਨਾ, ਫਿਰੋਜ਼ ਖਾਨ ਸਾਹਿਬ ਦੀਆਂ ਕੈਸੀਆਂ ਤਰਜ਼ਾਂ ਨੇ, ਸਲੀਮ ਸਾਹਿਬ ਦੀਆਂ ਕੈਸੀਆਂ ਤਰਜ਼ਾਂ ਨੇ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਹੁਣ ਲੋਕ ਫਰਮਾਇਸ਼ ਕਰਦੇ ਆ ਵੀ ਉਹ ਸੁਣਾ, ਫਲਾਨੀ ਸੁਣਾ। ਉੱਥੇ ਕੋਈ ਮਾੜੀ ਮੋਟੀ ਗੱਲ ਥੋੜ੍ਹੀ ਆ।
ਹੂੰ
ਲੋਕਾਂ ਦੇ ਇਹ ਤਾਂ ਬਕਵਾਸ ਕਰਦੇ ਨੇ ਲੋਕ ਵੀ ਇਹ ਜਗਰਾਤਿਆਂ ਵਾਲਾ, ਇਹ ਫਲਾਨਾ।
ਹੂੰ ਹੂੰ ਹੂੰ
ਜਗਰਾਤਿਆਂ ‘ਚ ਗਾਉਣਾ ਕਿਹੜਾ ਸੌਖਾ ਹੈ? ਜਗਰਾਤਿਆਂ ‘ਚ ਗਾਉਣਾ ਵੀ ਇੱਕ ਬੰਦਾ ਸੁਰੀਲਾ ਬੰਦਾ ਗਾ ਸਕਦਾ, ਜਿਹਨੂੰ ਕੁਛ ਗਾਉਣਾ ਆਉਂਦਾ ਉਹ ਜਗਰਾਤਿਆਂ 'ਚ ਗਾ ਸਕਦਾ।
ਹੂੰ।
ਅਤੇ
ਨਹੀਂ, ਪਰ ਕਦੇ ਕਦੇ ਇਸ ਚੀਜ਼ ਨੂੰ ਲੈ ਕੇ ਹੁੰਦਾ ਵੀ ਜਦੋਂ ਅੱਗੇ ਤੁਸੀਂ ਇੰਨੀ ਸੁਰ ਸਾਧਨਾ ਕਰੀ ਹੈ, ਪਰ ਜਦੋਂ ਅੱਗੇ ਸਟੇਜਾਂ ਤੇ ਗਾ ਰਹੇ ਹੁੰਦੇ ਨੇ, ਉਹ ਬਿਲਕੁਲ ਬੇਸੁਰੇ ਹੁੰਦੇ ਨੇ, ਕਿਸੇ ਸੁਰ 'ਚ ਨਹੀਂ ਹੁੰਦੇ, ਫਿਰ ਉਦੋਂ ਬੈਠਿਆਂ ਨੂੰ ਮਹਿਸੂਸ ਹੁੰਦਾ ਵੀ ਯਾਰ ਉਹਨਾਂ ਨੂੰ ਅੱਜ 4 ਲੱਖ ਦਿੱਤਾ ਤੇ ਤੂੰ ਜਿਹੜਾ ਕੁਛ ਇੰਨੀ ਸਿੱਖ ਆ, ਤੈਨੂੰ ਅੱਜ ਲੱਖ ਡੇਢ।
ਨਹੀਂ, ਇਹ ਨਹੀਂ, ਇਹ ਕਿਸਮਤ ਆ, ਇਹ ਆਪਣੋ ਆਪਣੀ ਕਿਸਮਤ ਹੈ।
ਹੂੰ ਹੂੰ
ਉਹਦੀ ਕੋਈ ਹਰੇਕ ਦੇ ਬੰਦੇ ਦੇ ਭਾਗ ਹੁੰਦੇ ਨੇ, ਜਿਵੇਂ ਜਿਵੇਂ ਮਾਲਕ ਨੇ ਜਿਹਨੂੰ ਜਿਹਨੂੰ ਫਲ ਲਾਉਣਾ ਅਤੇ ਉਹਨੂੰ ਉਸੇ ਤਰ੍ਹਾਂ ਲੱਗਣਾ।
ਹੂੰ ਹੂੰ।
ਜਿਸ ਤਰ੍ਹਾਂ।
ਕਿਸੇ ਨੇ ਇਸ ਚੀਜ਼ ਤੋਂ ਮਨਾ ਵੀ ਕਰਿਆ ਵੀ ਯਾਰ darshanjeet ਤੂੰ ਲਾਸਟ ਤੇ ਗਾ ਲਈ ਜਾਂ ਪਹਿਲਾਂ ਗਾਲਾ, ਵੀ ਸਾਡਾ ਤਾਂ ਦੇਸੀ ਜਿਹਾ ਕੰਮ ਆ, ਵੀ ਕਿਤੇ ਵਿੱਚ ਨਾ ਅੜ ਜੇ ਕੰਮ, ਵੀ ਯਾਰ ਤੇਰਾ ਸੁਰ ਵਾਲਾ ਚੱਕਰ 'ਚ ਲੋਕਾਂ ਨੇ ਕਹਿਣਾ ਯਾਰ ਉਹ ਤਾਂ ਮੁੰਡਾ ਬਾਹਲੇ ਗਰਾਰੀਆਂ ਲਾਉਂਦਾ ਸੀ, ਇਹਨੂੰ ਪਤਾ ਕੁਛ ਨਹੀਂ।
ਨਹੀਂ, ਅੱਜ ਕੱਲ੍ਹ ਵੈਸੇ ਕਦਰ ਘੱਟ ਹੈ ਗਰਾਰੀਆਂ ਵਾਲਿਆਂ ਦੀ।
ਹੂੰ ਹੂੰ
ਮੈਂ ਵੀ ਜਦੋਂ ਤੁਸੀਂ ਮੇਰਾ ਕੋਈ ਸਟੇਜ ਪ੍ਰੋਗਰਾਮ ਦੇਖ ਲਿਓ, ਕੋਈ ਵਿਆਹ ਦਾ ਪ੍ਰੋਗਰਾਮ ਹੋਵੇ ਜਾਂ ਕੋਈ ਮੇਲਾ ਹੋਵੇ ਜਾਂ ਕੁਛ ਵੀ ਹੋਵੇ, ਮੈਂ ਉੱਥੇ ਬਹੁਤ ਘੱਟ ਕਲਾਕਾਰੀ ਜਾਂ ਕੋਈ ਬੰਦੇ ਕੋਈ ਨਾ ਬਾਲਾ ਹਨਾ, ਮੈਂ ਨਹੀਂ ਕਰਦਾ ਬਿਲਕੁਲ ਵੀ।
ਹੂੰ ਹੂੰ ਹੂੰ
ਮੈਂ ਤਾਂ ਉਹਦੇ ਮਜੀਸ਼ਨਾਂ ਨੂੰ ਪੂਰਾ ਪੂਰਾ ਠੋਕ ਵਜਾ ਕੇ ਕਹਿੰਦਾ ਵੀ ਨਜਾਇਜ਼ ਤਰਕਟ ਨਹੀਂ ਮਾਰਨੀ।
ਹੂੰ ਹੂੰ
ਲੋਕ ਤਾਂ ਯਾਰ ਨੱਚ ਰਹੇ ਹੁੰਦੇ ਤਾਂ ਆਪਾਂ ਉੱਥੇ ਕਲਾ ਦਿਖਾਈ ਜਾਈਏ, ਉਹ ਕੋਈ ਗੱਲ ਥੋੜ੍ਹੀ ਆ।
ਹੂੰ। ਨਹੀਂ, ਉਹ ਹਉਮੈ ਵੀ ਲੱਗਦੀ ਹੈ ਤੁਹਾਨੂੰ ਵੀ ਉਹ ਕਲਾ ਦਾ ਹੋਣਾ ਹਉਮੈ ਵੀ ਆ ਜਾਂ ਫਿਰ ਸੈਲਫ ਕੌਨਫੀਡੈਂਸ?
ਨਹੀਂ ਨਹੀਂ ਨਹੀਂ, ਹਉਮੈ ਨਹੀਂ। ਮੈਂ ਤਾਂ ਇਹੋ ਜਿਹਾ ਬੰਦਾ ਵੀ ਮੈਂ ਕਦੇ ਵੀ ਨਹੀਂ ਆਪਦੇ ਆਪ ਨੂੰ ਸੋਚਿਆ ਵੀ ਮੈਂ darshanjeet ਹਾਂ ਅਤੇ ਮੈਂ ਸਿੰਗਰ ਹਾਂ ਅਤੇ ਇਹ ਪਰਮਾਤਮਾ ਦੀ ਦੇਣ ਆ।
ਹੂੰ
ਕਲਾ ਇੱਕ ਵੇਖੋ ਤੁਸੀਂ ਆਮ ਬੰਦੇ ਨੂੰ ਕਈ ਕਈ ਵਿਚਾਰੇ ਬੋਲ ਹੀ ਨਹੀਂ ਸਕਦੇ, ਹੈ ਨਾ, ਕਿ ਰੱਬ ਨੇ ਉਹਨਾਂ ਨੂੰ ਮਤਲਬ ਉਹਨਾਂ 'ਤੇ ਉਹਨਾਂ ਨੂੰ ਬੋਲਣਾ ਨਹੀਂ ਮਨਜ਼ੂਰ, ਹੈ ਨਾ।
ਹੂੰ।